ਲਓ ਵੀ ਮਿੱਤਰੋ, ਜੇ ਤੁਸੀਂ ਰੇਟ ਵੀ ਹਜ਼ਾਰਾਂ 'ਚ ਲਾਉਣਾ ਤੇ ਘੋੜੀ ਵੀ ਮਾਰਵਾੜੀ ਚਾਹੀਦੀ ਹੈ, 60 ਇੰਚ ਦੀ ਚਾਹੀਦੀ ਹੈ ਤੇ ਤੋਰੇ ਵਾਲੀ ਚਾਹੀਦੀ ਹੈ, ਤਾਂ ਆਹ ਵੀਡੀਓ ਦੇਖ ਲਿਓ। ਜ਼ਿਆਦਾ ਲੰਮੀ, 2 ਕੁ ਮਿੰਟਾਂ ਦੀ ਵੀਡੀਓ, ਸਾਰੀ ਡਿਟੇਲ ਮੋਟੀ ਮੋਟੀ ਦੇ ਦੇਣੀ। ਘੋੜੀ ਕਾਹਦੀ ਹੈ, ਮਰੂਤੀ ਕਾਰ ਹੀ ਹੈ ਕਹਿ ਦਈਏ। ਤੇ ਚਾਲ ਬਹੁਤ ਸੋਹਣੀ ਤੁਰਦੀ ਆ, ਰੇਵੀਆ ਚਾਲ ਦੀ ਬਹੁਤ ਜ਼ਿਆਦਾ ਮਾਹਰ ਆ ਘੋੜੀ। ਮੰਨ ਲਓ ਪਾਣੀ ਦਾ ਗਲਾਸ ਵੀ ਨਹੀਂ ਡੁੱਲੂ। ਪਹਿਲਾਂ ਤਾਂ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਤਰੀਕ 12 ਮਾਰਚ 2025 ਦੀ ਇਹ ਵੀਡੀਓ ਆ। ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਨ੍ਹਾਂ ਨੇ ਥੋੜ੍ਹੇ ਪੈਸੇ ਲਾਉਣੇ ਆ, ਚੀਜ਼ ਚੰਗੀ ਭਾਲਦੇ ਆ। ਜਿਵੇਂ ਆਪਣਾ ਚੈਨਲ ਤੁਹਾਡੇ ਲਈ ਮੰਨ ਲਓ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਲਿਆਉਂਦਾ, ਅੱਜ ਉੱਦਾਂ ਹੀ ਇੱਕ ਘੋੜੀ ਚੰਗੀ ਹਜ਼ਾਰਾਂ 'ਚ ਲਿਆਤੀ। ਹਜ਼ਾਰਾਂ 'ਚ ਬਣ ਜਾਣੀ, ਲੱਖਾਂ 'ਚ ਨਹੀਂ, ਹਜ਼ਾਰਾਂ 'ਚ ਬਣੂ। ਪਰ ਖਾਸੀਅਤ ਆ ਤੁਰਦੀ ਆਉਂਦੀ ਹੈ, ਤੁਰਦੀ ਆਦੀ ਜਿਵੇਂ ਪਾਣੀ 'ਚ ਕਸ਼ਤੀ ਤਰਦੀ ਆਉਂਦੀ ਹੁੰਦੀ ਨਾ, ਤਰਦੀ ਆਉਂਦੀ। ਦੇਖੋ, ਐਂ ਨਹੀਂ ਵੀ ਪੱਟੀ ਜਾਊ, ਪਾਣੀ ਦਾ ਗਲਾਸ ਉੱਤੇ ਰੱਖ ਲਿਓ, ਉਹ ਵੀ ਨਹੀਂ ਡੁੱਲੂ। ਘੋੜੀ 'ਚ ਤੋਰਾ ਇਹਦੇ ਨਾਲੋਂ ਵੀ ਜ਼ਿਆਦਾ, ਸਾਰੀ ਡਿਟੇਲ ਹੀ ਦੇਵਾਂਗੇ। ਪਹਿਲਾਂ ਤਾਂ ਜੇ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਸੀਂ ਵੀ ਹਜ਼ਾਰਾਂ 'ਚ ਜਾਨਵਰ ਚਾਹੁੰਦੇ ਆ ਜਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਚਾਹੁੰਦੇ ਆ, ਨੋਟੀਫਿਕੇਸ਼ਨ ਔਨ ਕਰ ਲਿਓ ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਦੋਸਤੋ, ਮਾਰਵਾੜੀ ਘੋੜੀ, ਕੋਈ ਪੈਰ ਚਿੱਟਾ ਨਹੀਂ, ਕੋਈ ਗਾਮਚੀ ਵਹਿੰਦੀ ਨਹੀਂ, ਕੋਈ ਪੈਰ ਵਿੰਗਾ ਨਹੀਂ, ਮੱਥੇ ਫੁੱਲ ਤੇ ਬੁੱਲ ਚਿੱਟਾ, ਵਾਲ ਭੌਰੀਆਂ ਵੱਲੋਂ ਸਾਫ਼ ਆ, 60 ਇੰਚ ਹਾਈਟ ਆ, ਮੌਕੇ ਤੇ ਖਾਲੀ ਆ। ਤੇ ਤੋਰਾ ਦੇਖ ਹੀ ਸਕਦੇ ਹੋ ਤੁਸੀਂ ਵੀਡੀਓ 'ਚ, ਇੱਕ ਵਾਰ ਝਲਕ ਮਾਰ ਲਿਓ, ਬਾਕੀ ਆ ਕੇ ਆਪ ਚੜ੍ਹ ਕੇ ਦੇਖਿਓ, ਫਿਰ ਤੁਹਾਨੂੰ ਸਵਾਦ ਆਊ। ਜੇ ਨਾ ਸਵਾਦ ਆਇਆ ਫਿਰ ਕਹੋ। ਤੋਰੇ ਵਾਲੀ ਘੋੜੀ ਆ, ਦੇਖੋ ਬਾਹਲਾ ਨਹੀਂ ਤਾਂ 25-30 ਤੇ ਤਾਂ ਰੇਵੀਆ ਜਾਂਦੀ ਆ। ਬਾਕੀ ਬਾਲ ਭੌਰੀਆਂ ਦੀ ਜਮਾਂ ਸਾਫ਼ ਆ ਜੀ, 60 ਇੰਚ ਹਾਈਟ ਆ, ਲੈਂਥ ਲੁੰਥ ਸੋਹਣੀ ਆ, ਗਰਦਨ ਦੀ ਲੰਮੀ ਆ ਤੇ ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ। ਤੇ ਤੋਰਾ ਤੋਰਾ ਤੁਸੀਂ ਦੇਖ ਹੀ ਲਿਆ। ਬਾਕੀ ਕੋਈ ਜਿਹੜੀ ਵੀ ਡਿਟੇਲ ਰਹਿੰਦੀ ਹੋਈ, ਜਿਹੜੀ ਵੀਡੀਓ ਦੇ ਵਿੱਚ ਆਪਾਂ ਨਹੀਂ ਦੱਸੀ, ਉਹ ਤੁਸੀਂ ਆਪ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਨੰਬਰ ਨੋਟ ਕਰ ਲਿਓ, 62391 54544, 98555 99017। ਤੇ ਫਾਰਮ ਤੇ ਹੋਰ ਵੀ ਘੋੜੀਆਂ ਖੜ੍ਹੀਆਂ ਜੀ, ਅਬਲਖ, ਨੁਕਰੀ, ਮਾਰਵਾੜੀ, ਸਾਰੇ ਤਰ੍ਹਾਂ ਦੇ ਵਛੇਰੇ ਵਛੇਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ। ਸੋ ਇਹ ਤੋਂ ਬਿਨਾਂ ਜੇ ਤੁਹਾਨੂੰ ਹੋਰ ਵੀ ਕੋਈ ਜਾਨਵਰ ਪਸੰਦ ਹੋਇਆ, ਤੁਸੀਂ ਉਹ ਵੀ ਦੇਖ ਸਕਦੇ ਆ। ਹਜ਼ਾਰਾਂ ਤੋਂ ਲੈ ਕੇ ਲੱਖਾਂ ਦੇ ਰੇਟ ਤਾਈਂ ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਕੋਲ ਉਪਲਬਧ ਆ। ਪੈਰ ਪੂਰ ਦਾ ਸੁੰਬ ਦਾ ਸਾਈਜ਼ ਦੇਖੋ ਇਹਦਾ।